ਦੇਖੋ ਮੈਨੂੰ ਸਮਝ ਨਹੀਂ ਆਉਂਦੀ ਤੇ ਕਹਦੇ ਦੇਖਿਓ ਤਾਂ ਗਣਨਾਪਤੀ ਪ੍ਰਿਮਾ ਮੁਰੰਦਰ ਮੋਦੀ ਜੀ ਉਹਨਾਂ ਲੋਕਾਂ ਦੀ ਜਨਤਾ ਦਾ ਨਖਲਾੜ ਕਰ ਰਹੇ ਆ ਉਹਨਾਂ ਲੋਕਾਂ ਦੀ ਗੱਲ ਨਹੀਂ ਫੁੰਦੇ ਬਲਕਿ ਲੋਕਾਂ ਨੂੰ ਫੋਲਡ ਕਰਦੇ ਆ ਆਪਾਂ ਕੋਈ ਗੈਸ ਹੀ ਗੋਲੇ ਤੇ ਲਾ ਰਿਹਾ ਹੈ ਗੋਲੀਆਂ ਜਲਾ ਰਿਹਾ ਹੈ ਦਸ਼ਧਤ ਕਰ ਰਿਹਾ ਜਿੰਨਾ ਲੋਕਾਂ ਦੇ ਪੁੱਤ ਹਨ ਇਹ ਜਤਰਾ ਤਰੀ ਪਹੁੰਚ ਸਾਡੇ ਪੁੱਤ ਤੇ ਸਰਪੰਚ ਜੀ ਰਾਜੇ ਸਾਹਮਣੇ ਤਕਾਤੀ ਦਰਬਾਰ ਸਾਡੇ ਪੁੱਤ ਗਦਰੀ ਬਾਬੇ ਸਾਡੇ ਪੁੱਤ ਰਾਜਗੁਰੂ ਸੁਰਦੇਵ ਸਾਡੇ ਪੁੱਤ ਉਹਨਾਂ ਲੋਕਾਂ ਦੇ ਪੁੱਤ ਜਿਨ੍ਹਾਂ ਦੇ ਪੁਰਖਿਆਂ ਨੇ ਇਹਨੂੰ ਆਜ਼ਾਦ ਕਰਾਇਆ ਫੇਰ ਦੇਸ਼ ਦੀ ਰਾਖੀ ਅੱਜ ਸਾਡੇ ਬੱਚੇ ਕਰਦੇ ਕਿਸਾਨਾਂ ਦੇ ਬੱਚੇ ਕਰਦੇ ਕੋਈ ਐਸਾ ਦਿਨ ਨਹੀਂ ਹੁੰਦਾ ਪੰਜਾਬ ਵਰ ਹਰਿਆਣਾ ਜਿੱਤੇ ਕਿਸੇ ਪਿੰਡ ਦੇ ਵਿੱਚ ਤਰੰਗੇ ਜਿਲੇਟ ਕੇ ਕਿਤੇ ਸਾਡੇ ਨੌਜਵਾਨ ਦੀ ਬਾਤ ਥੀ ਤੇ ਜਮੂ ਕਿੰਨੀ ਬੇਦਖੀ ਇਰਾਪਲੀ ਮਾਤੇ ਆ ਜਿਹੜੇ ਗਲਵਾਨ ਟੱਕ ਜਿਵੇਂ ਮਾਤੇ ਆ ਜਾਂ ਜਿਹੜੇ ਪਾਕਿਸਤਾਨ ਦੀ ਬਹੱਟੇ ਮਾਤੇ ਸੋ ਤੁਸੀਂ ਕਿਸਾਨ ਦੀ ਗੱਲ ਨੂੰ ਇਗਨੋਰ ਕਰਕੇ ਤੁਸੀਂ ਦੇਸ਼ ਨੂੰ ਦੋਡ ਦੱਟ ਦੇ। ਦੇਸ਼ ਦਾ ਅਰਥ ਕਰਦੇ। ਕਿਸਾਨ ਦਾ ਮਤਲਬ ਕੱਲਾ ਕਿਸਾਨ ਨਹੀਂ ਹੈ। ਕਿਸਾਨ ਦਾ ਮਤਲਬ ਸਾਡਾ ਸਾਰਾ ਅਰਥਚਾਰਾ ਕਿਸਾਨ ਜੇ ਖੁਸ਼ਹਾਲ ਹੈ ਤਾਂ ਸਾਡਾ ਮਜ਼ਦੂਰ ਖੁਸ਼ਹਾਲ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਦੁਕਾਨਦਾਰ ਖੁਸ਼ਹਾਲ ਹੋਣਾ ਕੰਮ ਚੱਲੇਗਾ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਜਿਹੜਾ ਵਪਾਰੀ ਆ ਉਹਦਾ ਕੰਮ ਚੱਲੇਗਾ। ਜੇ ਕਿਸਾਨ ਕੋ ਫਸਲ ਪੈਦਾ ਕਰਦਾ ਤਾਂ ਕਾਰਖਾਨਾ ਚੱਲੇਗਾ। ਉਹ ਸਾਡੀ ਜਿਹੜੀ ਅਰਥਵਿਵਸਤਾ ਉਹ ਕਿਸਾਨੀ ਨਾਲ ਜੁੜੀ ਹੋਈ ਹੈ ਔਰ ਇਹਦੀ ਗੱਲ ਅੱਜ ਸਾਡੇ ਨਿਤਨ ਗੜਗੜੀ ਜੀ ਅਗਰਸਰ ਸਾਹਿਬ ਆਏ ਉੱਥੇ ਉਹ ਗੱਲ ਕਰਕੇ ਗਏ ਕਿ ਬਿਨਾ ਕਿਸਾਨ ਨੂੰ ਨਾਲ ਲਿਆ ਛੁੱਟੀ ਦੇਸ਼ ਦੀ ਜਿਹੜੀ ਜਿਹੜੀ ਜੋ ਫਾਈਵ ਟਿਲੀਮ ਇਕਨੋਮੀ ਦੀ ਗੱਲ ਕਰ ਰਹੇ ਉਹ ਨਹੀਂ ਬਣਨੀ ਸਾਡੇ ਦੇਸ਼ ਦੇ ਉਪਰਾਖਤ ਦਮ ਸ੍ਰੀ ਜਗਜੀਤ ਧੰਗੜ ਜੀ ਨੇ ਇੱਕ ਸਾਫ਼ ਤੇ ਕੁੱਲੇ ਹਸਬਾ ਦੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਇਹ ਗੱਲ ਕਹੀ ਕਿ ਤੁਸੀਂ ਕਿਸਾਨ ਨਾਲ ਗੱਲ ਕਰੋ ਤੁਸੀਂ ਕਿਸਾਨ ਨਾਲ ਗੱਲ ਕਰੋ ਜੇ ਤੁਸੀਂ ਕਿਸਾਨ ਦਾ ਹਿੱਤ ਨਹੀਂ ਨਾ ਕਰਦੇ ਤਾਂ ਤੁਸੀਂ ਦੇਸ਼ ਦਾ ਬਹੁਤ ਵੱਡਾ ਅਹਿਤ ਕਰ ਤੁਸੀਂ ਦੇਸ਼ ਦਾ ਨੁਕਸਾਨ ਕਰਦੇ ਔਰ ਇਹ ਕਿਸੇ ਨੂੰ ਦੱਸੋ ਜਿਵੇਂ ਕੀ ਪਾਕਿਸਤਾਨ ਜਿਹੜਾ ਹੋ ਗਿਆ ਪੰਜਾਬ ਦਾ ਹਿੱਸਾ ਹੀ ਮੰਨ ਲਿਆ ਉਹਨਾਂ ਦਾ ਬਾਰਡਰ ਇਸ ਤਰ੍ਹਾਂ ਬਣਾਇਆ ਹੋਇਆ ਜਿਵੇਂ ਪੰਜਾਬ ਟੁਕ ਟੁਕ ਤੋਂ ਹੋ ਰਹੀ ਹੁੰਦਾ ਦੇ ਸਾਥ ਤੇ ਫਟਾਵਲਾਡੂ ਵਾਲੀ ਵੀ ਉੱਠ ਗੜੇ Karnataka ਵਾਲੀ ਉੱਠ ਗੜੇ Maharashtra ਵਾਲੀ ਉੱਠ ਗੜੇ Haryana ਵਾਲੇ ਤਾਂ ਪਹਿਲਾਂ ਹੀ ਨਾਲ ਸੀ ਅੱਛੀ ਬੰਗਾਲ ਵਾਲੀ ਵੀ ਉੱਠ ਕੜਨ ਗਈ ਜੀ ਜੂ ਪੀਰੀਅਡ ਦੀ ਸਾਰੀ ਉੱਠ ਕੜਨ ਗਈ ਜੀ ਸੋ ਕਿਸਾਨਾਂ ਨੇ ਤਾਂ ਸਾਲਿਆਂ ਨੂੰ ਕਿਸਾਨ ਤਾਂ ਕਿਸਾਨ ਹੀ ਐ ਤੋ ਇਸ ਕਰਕੇ ਸਮਾ ਰਹੇ ਰਹੇ ਮਾਂ ਜੋ ਪ੍ਰਧਾਨ ਮੰਤਰੀ ਸਾਹਿਬ ਕਰੀ ਮੇਨੋ ਮੋਤ ਜੀ ਕਹਿੰਦਾ ਸਮਾ ਰਹੇ ਰਹੇ ਹੋਏ ਅੱਗੇ ਆ ਕੇ ਸਰਕਾਰ ਮਾਂ ਹੁੰਦੀ ਹੈ ਮਾਂ ਦੀ ਹੂਮ ਦਾ ਜਾ ਕੇ ਜਿਹੜੀ ਕਟਨੀ ਗੱਲ ਸੁਣੋ ਔਰ ਇਹਦਾ ਹੱਲ ਹੈ ਕੋਈ ਨਹੀਂ ਆਇਆ ਮੈਂ ਕਿਉਂ ਜਾਣ ਕੇ ਨਹੀਂ ਦਿੱਤਾ ਜਾ ਰਹੀ ਕੀ ਮੰਨਦੀ ਜਿਹੜੀ ਦਿੱਤੀ ਸੀ ਇਹਦੇ ਵਿੱਚ ਤਾਂ ਅੜਾਨੀ ਲੱਗਦਾ ਬਿਲਕੁਲ ਇਹ ਕਦੀ ਲੱਗਦਾ ਕੰਮਾਂ ਮੈਂ ਤੋਂ ਦੇ ਦੇ ਗਏ ਚੁਰਮਾ ਮੈਂ ਲੱਗਦਾ ਕਿ ਉਹਨਾਂ ਨਾਲ ਕਰਦੀ ਅਕਸਰ ਵਾਅਦੇ ਦੀ ਖਾਤਰੀ ਇਹਦੀ ਗੱਲ ਨਹੀਂ ਕਰਨੀ ਬੰਦੇ ਮੈਂ ਲੋਕੀਓ ਕਹਿੰਦੇ ਕਰਦੇ ਆ ਬੇਈਜ ਲਗਾਤਾਰ ਇਸ ਤਰ੍ਹਾਂ ਦੇ ਟਿਕਣੀ ਆ ਕਿਸਾਨਾਂ ਪ੍ਰਤੀ ਮਹਾਤਮਾ ਗਾਂਧੀ ਦੇ ਵਰਦੀ ਦੀ ਉਹਨਾਂ ਦੇ ਕੱਪ ਦੇ ਲਈ ਨੇ ਕਿਤਰਾ बात कर ਦੇਖੋ ਇਹ ਹਾਤੀ ਜਾਈਂ ਬਣੀ ਹੈ ਤਾਂ ਵੀ काम ਇਹ ਸਿੱਧੀ ਸਿੱਧੀ ਗੱਲ ਨਹੀਂ ਕੀਤੀ ਕੰਮ ਲਗਦਾ ਵੀ ਉਹਦੀ ਮੰਨਤੀ ਪੱਗੜ ਹੋਣੀ ਚਾਹੀਦੀ ਹੈ ਇੱਕ ਜਿੰਮੇਵਾਰ ਸੰਸਦ ਮੈਂਬਰ ਪਾਰਲਮੈਂਟ ਦੇ ਵਿਧਾਇਕ ਨੇ ਇਸ ਤਰ੍ਹਾਂ ਨੀ ਸਟੇਟਮੈਂਟ ਆ ਜਿੰਦਾ ਕੀ ਦੇਖੋ ਜੀ ਮੈਂ ਤਾਂ ਬਹੁਤ ਵਾਰ ਸਪੀਕਰ ਸਾਹਿਬ ਕੋਲ ਕਿਹਾ ਕਰ ਮੈਂ ਕਿ ਇਹਨੂੰ ਲੱਗਦਾ ਹੀ ਨਹੀਂ ਵੀ ਉਹ ਪਾਂ ਜਿੰਨੀ ਕਿਸ ਤਰ੍ਹਾਂ ਦੇ ਲਿਖੇ ਜਿਹੜਾ ਹਰ ਤਰ੍ਹਾਂ ਦਾ ਅਪਰਾਧ ਦੇ ਤਰ੍ਹਾਂ ਦਿਖਦਾ ਰਹੀ ਆ ਇਸ ਤੋਂ ਬਾਅਦ ਇਹਨੇ ਲਗਾਤਾਰ ਜਿਹੜਾ ਮੈਂ ਜੀਵਨ ਵਾਸਤੇ ਪਾਤਾ ਜਾ ਰਿਹਾ ਜਿਹੜਾ ਫਿਰ ਬਿਲਕੁਲ ਤਰ੍ਹਾਂ ਦੀ ਉਹੀ ਨੰਬਰ ਨਾਲ ਫੇਰ ਤਾਂ ਕੋਈ ਗੁਰਬਾਣੀ ਦੀ ਸਾਈ ਔਰ ਫਾਰਮ ਫਾਈਲ ਦੇ ਲੋਕ ਨਹੀਂ ਤਾਂ ਤਾਂ ਨਹੀਂ ਜੀ ਅਲਗੋਵਾਨੀ ਦੇ ਹੁਕਮ ਅੰਦਰ ਇਹਦਾ ਤਾਂ ਤਬਦੀਲੀ ਕਿਹਦੇ ਤੋਂ ਹੈ ਤਬਦੀਲ ਕਿਹਦੇ ਤੋਂ ਇਹ ਕੰਮ ਕਿਹਦਾ ਲਾਇਆ ਹੈ ਲੈ ਸਮਝ ਲਓ ਜੀ ਇਹਦਾ ਪਰਮਾਤਮਾ ਦਾ ਇਹ ਨੂਰੀ ਤੇਰੀ ਹੈ ਇਹਦੇ ਦੀ ਮੱਤਤ ਨੂਰੀ ਤੇਰੀ ਮਿਆਰ ਹੈ ਤੇ ساری ਦੁਨੀਆਂ ਨੂੰ ਪਤਾ ਲੱਗਦਾ ਕਿ ਉਹਦੀ ਤਲਾਵਤੀ ਹੈ ਜਿੰਨਾ ਨੇ ਸਾਰੇ ਪੰਜਾਬ ਅਧਿਕ ਤੌਰ ਤੇ ਸਾਰੇ ਪੰਜਾਬ ਨੂੰ ਅਧੇਰੇ ਚ ਰੱਖਦਾ ਸਾਡੇ ਭਲਚਾਰ ਨੂੰ ਤਾਅ ਤਾਰ ਕਰਕੇ ਪਾਕਿਸਤਾਨੀ ਕਿ ਕਰਕੇ ਪਾ ਦਿੱਤਾ ਉਹਨਾਂ ਲੋਕਾਂ ਨੇ ਖੁੱਲ ਜਾ ਕੇ ਆ ਗਏ ਸਾਰੇ ਗਰੂਪ ਬਿਨਾਂ ਕੰਬੂ ਤੇ ਦਕਲਾਵ ਤੇ ਜਿੱਦੀ ਕੰਡੀਗਲੀ ਪੱਲੀ ਦੇਖੋ ਬਾਦਲਦਲ ਦਾ ਘੁੱਟ ਰਿਹਾ ਤੇ ਸਾਹਮਣੇ ਲੀਗਲ ਬੈਕਸ ਤੋਂ ਲੱਭਦੇ ਨਹੀਂ